ਤਰਨਤਾਰਨ ਜ਼ਿਮਨੀ ਚੋਣ ਦੇ ਲਈ ਵੋਟਾਂ ਪੈਣ ਦਾ ਕੰਮ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਸ਼ਾਂਤੀਪੂਰਵਕ ਜਾਰੀ ਹੈ। ਚਾਰ ਵਜੇ ਤੱਕ ਅੜਤਾਲੀ ਪੁਆਇੰਟ ਚੁਰਾਸੀ ਯਾਨੀ ਕਿ ਉਣੰਜਾ ਪ੍ਰਤੀਸ਼ਤ ਦੇ ਕਰੀਬ ਵੋਟਾਂ ਪੋਲ ਹੋ ਚੁੱਕੀਆਂ। ਇਸ ਦੌਰਾਨ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਮੀਆਂਪੁਰ। ਖਾਸ ਗੱਲ ਇਹ ਹੈ ਕਿ ਇਸ ਪਿੰਡ ਦੇ ਵਿੱਚ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਿਸੇ ਹੋਰ ਪਾਰਟੀ ਦਾ ਝੰਡਾ ਨਜ਼ਰ ਨਹੀਂ ਆ ਰਿਹਾ। ਮੀਆਂਪੁਰ ਪਿੰਡ ਅਕਾਲੀ ਦਲ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਔਰ ਸਭ ਤੋਂ ਅਹਿਮ ਗੱਲ, Pollingbooth ਦੇ ਬਾਹਰ ਵੱਖੋ ਵੱਖਰੀ ਉਮੀਦਵਾਰਾਂ ਦੇ ਵੱਲੋਂ, ਸਮਰਥਕਾਂ ਵੱਲੋਂ Pollingbooth ਲਗਾਏ ਜਾਂਦੇ ਹੈ। ਹਰ ਪਾਰਟੀ ਜਿਹੜੀ ਚੋਣ ਮੈਦਾਨ ਦੇ ਵਿੱਚ ਨਿੱਤਰੀ ਹੈ, ਹਰ ਉਮੀਦਵਾਰ ਉਸ ਦੇ ਸਮਰਥਕਾਂ ਵੱਲੋਂ ਬੂਥ ਲਗਾ ਕੇ ਪਰਚੀਆਂ ਵੰਡੀਆਂ ਜਾਂਦੀ। ਜਿਹੜਾ ਵੋਟਰ ਵੋਟ ਪਾਉਣ ਦੇ ਲਈ ਆਉਂਦਾ ਹੈ, ਉਸ ਨੂੰ ਪਰਚੀ ਉਸ ਬੂਥ ਤੋਂ ਮਿਲਦੀ ਹੈ। ਪਰ ਖਾਸ ਗੱਲ, ਇਸ ਪਿੰਡ ਦੇ ਵਿੱਚ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਿਆ ਹੋਇਆ ਹੈ। ਕਿਸੇ ਵੀ ਹੋਰ ਉਮੀਦਵਾਰ ਦੇ ਸਮਰਥਕ ਵੱਲੋਂ, ਕਿਸੇ ਹੋਰ ਪਾਰਟੀ ਵੱਲੋਂ, ਨਾ aam aadmi party, ਨਾ ਕਾਂਗਰਸ, ਨਾ ਬੀਜੇਪੀ, ਨਾ ਵਾਰਸ ਪੰਜਾਬ ਦੇ ਕਿਸੇ ਵੱਲੋਂ ਵੀ ਆਪਣਾ ਬੂਥ ਤੱਕ ਨਹੀਂ ਲਗਾਇਆ ਗਿਆ। ਤੋ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਪਿੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਿੰਨੀ ਚੜ੍ਹਾਈ ਹੈ। ਭਾਜੀ, ਅਸੀਂ ਦੇਖਿਆ ਕਿਤੇ ਵੀ ਹੋਰ ਕਿਸੇ ਪਾਰਟੀ ਦੇ ਝੰਡਾ ਨਹੀਂ ਲੱਗਿਆ, ਇੱਥੋਂ ਤੱਕ ਕਿ ਕਿਸੇ ਉਮੀਦਵਾਰ ਦੇ ਸਮਰਥਕ ਵੱਲੋਂ ਬੂਥ ਤੱਕ ਨਹੀਂ ਲਗਾਇਆ ਗਿਆ।
ਵੇਖੋ ਜੀ, ਇਹ ਇੱਕੋ ਇੱਕ ਪਿੰਡ ਆ ਮੀਆਂਪੁਰ, ਜਿੱਥੇ ਜੀ ਸਾਡੀ ਸਾਡੇ ਜਿਹੜਾ ਪਿੰਡ ਹੈ ਦੀ ਏਕਤਾ ਇੰਨੀ ਆ, ਸਾਂਝ ਇੰਨੀ ਆ ਸਾਰੀ ਇਹਨਾਂ ਦੀ ਏਕਤਾ ਤੇ ਸਾਂਝ ਇੰਨੀ ਆ ਵੀ ਜਿਸ ਤਰ੍ਹਾਂ ਵੀ ਸਾਡੀ ਜਿੱਦਾਂ ਸਰਪੰਚ ਸਾਹਿਬ ਨਾਲ ਸਲਾਹ ਕਰਕੇ ਜਿੱਦਾਂ ਵੀ ਸਾਡਾ ਸਾਰਾ ਪਿੰਡ ਚੱਲਦਾ, ਇੱਕ ਬੰਨੇ ਚੱਲਦਾ।
ਇਹ ਸਾਰੇ ਪਿੰਡ ਨੇ ਮਤਲਬ ਫੈਸਲਾ ਕੀਤਾ।
ਸਾਰੇ ਪਿੰਡ ਦਾ ਫੈਸਲਾ ਸਲਾਹ ਹੁੰਦੀ ਆ ਜੀ ਸਰਪੰਚ ਸਾਹਿਬ ਨਾਲ। ਬੀਬੀ ਮਨਜੀਤ ਕੌਰ ਜੀ ਬਾਠ ਇੱਥੇ ਸਰਪੰਚ ਨੇ, ਉਹਨਾਂ ਦੀ ਸਲਾਹ ਨਾਲ ਇਹ ਸਾਰਾ ਕੰਮ ਚੱਲਦਾ। ਉਹਨਾਂ ਦੀ ਇਹ ਸਾਰਿਆਂ ਦੀ ਸਲਾਹ ਆ ਵੀ ਆਪਾਂ ਐਰਕੀ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਜਿਤਾਉਣਾ ਹੈ ਤੇ ਉਹਨਾਂ ਨੂੰ ਵੋਟਾਂ ਪਾਉਣੀਆਂ। ਇਸ ਕਰਕੇ ਸਾਡੇ ਪਿੰਡ ਹੋਰ ਕੋਈ ਬੂਥ ਨਹੀਂ ਲੱਗਦਾ, ਸਿਰਫ ਇੱਕੋ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪੈਂਦੀਆਂ ਜੀ।
ਕਿੰਨੀ ਵੋਟ ਹੈ ਜੀ ਪਿੰਡ ਦੀ? ਤੇ ਹੁਣ ਤੱਕ ਜੇ ਆਪਾਂ ਲਾਈਏ ਹਿਸਾਬ, ਜਿਵੇਂ ਇੱਕ ਇੱਕ ਘੰਟਾ ਸਵਾ ਘੰਟਾ ਰਹਿ ਗਿਆ ਵੋਟਾਂ ਦਾ ਪੈਣ ਦਾ ਕੰਮ ਖਤਮ ਹੋਣ ਦੇ ਵਿੱਚ, ਕਿੰਨੀ ਵੋਟ ਪੋਲ ਹੋ ਚੁੱਕੀ ਹੈ ਤੇ ਕਿੰਨੀ ਵੋਟ ਹੈ?
ਤਕਰੀਬਨ ਸਾਡੇ ਪਿੰਡ ਦੀ ਚੌਦਾਂ ਸੌ ਪਚਾਨਵੇਂ ਕੁ ਵੋਟਾਂ ਜੀ, ਇੰਨੀਆਂ ਕੁ ਤਕਰੀਬਨ ਵੋਟਾਂ ਹੈ, ਜਿਨ੍ਹਾਂ ਦੇ ਵਿੱਚੋਂ ਮੇਰੇ ਹਿਸਾਬ ਦੇ ਨਾਲ ਅਸੀਂ ਸਵੇਰ ਦੇ ਇੱਥੇ ਬੈਠੇ ਆ, ਪਰਚੀਆਂ ਕੱਟਣ ਡਏ ਨੇ ਸਾਰੇ ਵੀਰ, ਗਿਆਰਾਂ ਸੌ ਵੋਟ ਜਿਹੜੀ ਆ ਪੋਲ ਹੋ ਗਈ ਆ।
ਗਿਆਰਾਂ ਸੌ?
ਹਾਂਜੀ ਹਾਂਜੀ, ਗਿਆਰਾਂ ਸੌ ਵੋਟ ਜਿਹੜੀ।
ਤੇ ਹਲੇ ਸੌ ਕੁ ਵੋਟ ਹੋਰ ਪੋਲ ਹੋ ਸਕਦੀ।
ਹਾਂਜੀ ਹਾਂਜੀ, ਸ਼ਾਮ ਪੰਜ ਵਜੇ ਤੱਕ ਅਜੇ ਵੇਖੋ ਜੀ ਸਾਢੇ ਚਾਰ ਹੋਏ ਆ, ਅਜੇ ਹੋਰ ਵੀ ਥੋੜੀਆਂ ਵੋਟਾਂ ਪੈਣ ਵਾਲੀਆਂ, ਜਿਹੜੇ ਬਾਹਰ ਅੰਦਰ ਗਏ ਵੀਰ ਉਹ ਆ ਸਕਦੇ ਨੇ, ਵੋਟਾਂ ਹੋਰ ਪੈ ਸਕਦੀਆਂ ਜੀ।
ਯਾਨੀ ਸੱਤਰ ਪਰਸੈਂਟ ਤੋਂ ਵੱਧ ਪੋਲਿੰਗ ਜਿਹੜੀ ਹੈ ਇਸ ਪਿੰਡ ਦੇ ਵਿੱਚ ਹੋ ਚੁੱਕੀ ਹੈ।
ਹਾਂਜੀ ਹਾਂਜੀ, ਬਿਲਕੁਲ ਸੱਤਰ ਪਰਸੈਂਟ।
ਤੇ ਤੁਸੀਂ ਕਹਿ ਰਹੇ ਹੋ ਕਿ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਗਿਆ ਹੈ ਕਿ ਵੋਟ ਸਿਰਫ ਅਕਾਲੀ ਦਲ ਨੂੰ ਪਾਈ।
ਬਿਲਕੁਲ ਜੀ ਬਿਲਕੁਲ, ਆ ਸਾਡੇ ਸਰਪੰਚ ਸਾਹਿਬ ਬੈਠੇ ਨੇ ਸਾਹਮਣੇ ਤੁਹਾਡੇ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਤੇ
ਇਹ ਇਹ ਸੀਨ ਕਿਤੇ ਇਹੋ ਜਿਹੀ ਤਸਵੀਰ ਘੱਟ ਨਜ਼ਰ ਆਉਂਦੀ ਹੈ ਕਿ ਕਿਸੇ ਹੋਰ ਦਾ ਬੂਥ ਨਹੀਂ ਲੱਗਿਆ, ਕਿਸੇ ਹੋਰ ਦਾ ਝੰਡਾ ਨਹੀਂ ਲੱਗਿਆ।
ਇਹ ਅੱਗੇ ਵੀ ਸਾਡੇ ਤੀਜੀ ਤੀਜੀ ਚੌਥੀ ਵਾਰ ਹੋ ਗਿਆ, ਅੱਗੇ ਵੀ ਕਿਸੇ ਦਾ ਬੂਥ ਲੱਗਦਾ। ਆ ਜਿਹੜਾ ਝਾੜੂ ਨਾਲ ਤੁਰਿਆ ਫਿਰਦਾ ਨਾ ਰਮੀਤ ਟੋਟ, ਇਹਦੇ ਨਾਲ ਨਹੀਂ ਲੱਗਣ ਦਾ ਕਿਸੇ ਦਾ। ਇਹਦੇ ਨਾਲ ਵੀ ਦੋ ਵਾਰ ਇਹਨੂੰ ਉਤਰਾ ਹੀ ਕਿਸੇ ਦਾ ਝੰਡਾ ਨਹੀਂ ਲੱਗਾ, ਸਾਡਾ ਇਕੱਲਾ ਇਹਦਾ ਹੀ ਲੱਗਾ ਕਰੇ ਦਾ। ਇਹ ਹੁਣ ਟੋਟ ਚਲਾ ਗਿਆ ਕਿਸੇ ਵਾਰੀ ਤੋਂ, ਅਸੀਂ ਤੇ ਆਪਣਾ ਝੰਡਾ ਲਾਉਣਾ ਲਾਉਣਾ ਝੰਡਾ ਇਹੋ ਰਹੂਗਾ।
ਅਕਾਲੀ ਦਲ ਇੰਨਾ ਪਿਆਰ
ਅਕਾਲੀ ਦਲ ਨਾਲ ਪਿਆਰ ਕਰਨਾ ਹੀ, ਅਕਾਲੀ ਸਭ ਕੁਝ ਦਿੰਦਾ ਸੀ ਸਾਨੂੰ। ਇਹਨਾਂ ਤਾਂ ਭੁੱਖਿਆ ਮਾਰਦਾ ਸਾਰਿਆਂ ਨੂੰ, ਇਹ ਰਹਿਣ ਦਾ ਕੁਛ ਕੁਛ ਲੋਕਾਂ ਦਾ। ਮੈਂ ਕਣਕ ਖਾ ਗਏ, ਟਰਾਲੀਆਂ ਸਾਡੀਆਂ ਖਾ ਗਏ, ਗੰਢੇ ਚੁੱਕ ਕੇ ਇੱਥੋਂ ਖਾ ਗਏ, ਛਿੱਤਰ ਵੀ ਖਾ ਗਏ ਫੜ ਕੇ, ਤੇ ਚਪੜਾਂ ਹੁੰਦੀਆਂ ਵੀ ਖਾ ਗਏ। ਇਹਨੂੰ ਇਹਨੂੰ ਕਦੀ ਵੋਟ ਪਾਉਣੀ ਕਿਸੇ ਨੇ? ਠੀਕ ਹੈ।
ਸਰਦਾਰ ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਇਹੋ ਚਾਹੁੰਦੇ ਆ ਕਿ ਜਿਸ ਤਰ੍ਹਾਂ ਇਹ ਲੋਕ ਹਿੱਤਾਂ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਹਰ ਇੱਕ ਵਰਗ ਨੂੰ, ਹਰ ਇੱਕ ਸਮਾਜ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਇੱਕ ਦੀ ਸਾਰ ਜਿਹੜੀ ਇਹ ਪਾਰਟੀ ਜਥੇਬੰਦੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਲੈਂਦੀ ਆ, ਖੇਤਰੀ ਪਾਰਟੀ ਆ। ਇਸ ਕਰਕੇ ਸਾਰਾ ਨਗਰ ਹੀ ਇਕੱਠ ਕਰਕੇ ਏਕਤਾ ਭਾਵਨਾ ਦੇ ਨਾਲ ਆਪ ਦਾ ਭਾਈਚਾਰਕ ਸਾਂਝ ਦੇ ਨਾਲ ਜੁੜ ਕੇ ਸਾਰਿਆਂ ਨੇ ਇਹੋ ਹੀ ਧਾਰਿਆ ਸੀ ਕਿ ਆਪਾਂ ਐਰਕੀ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਆਪਣੇ ਨਗਰ ਦੇ ਵਿੱਚੋਂ ਵੋਟ ਪਾਉਣੀ।
ਇੱਕ ਸੀ ਅਸੀਂ Pollingbooth ਤੇ ਜ਼ਰੂਰ ਜਾਵਾਂਗੇ, ਜੋ ਸਾਹਮਣੇ Pollingbooth ਹੈ ਪਿੰਡ ਦਾ, ਤੋਂ ਚੌਦਾਂ ਸੌ ਪਚਾਨਵੇਂ ਵੋਟ ਹੈ, ਉਸ ਤੋਂ ਵੱਧ ਵੋਟ ਪੋਲ ਹੋ ਚੁੱਕੀ, ਪਰ ਨਾਲ ਘਰਾਂ ਦੀਆਂ ਛੱਤਾਂ ਦੀਆਂ ਦੀਵਾਰਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਲੱਗੇ ਹੋਏ ਨਜ਼ਰ ਆ ਰਹੇ ਨੇ। ਪਿੰਡ 'ਚ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਉੱਥੇ ਤੱਕ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੀ ਲੱਗੇ ਹੋਏ ਨਜ਼ਰ ਆ ਰਹੇ ਨੇ। ਤੋਂ ਇੱਕ ਅਦਭੁਤ ਤਸਵੀਰ ਹੈ ਇਹ, ਇੱਕ ਵੱਖਰੀ। ਸ਼੍ਰੋਮਣੀ ਅਕਾਲੀ ਦਲ ਦੇ ਪੱਖੋਂ ਵੇਖਿਆ ਜਾਵੇ ਤਾਂ ਬੜਾ ਸ਼ੁਭ ਸੰਕੇਤ ਹੈ। ਪੂਰੇ ਪਿੰਡ ਨੇ ਸਿਰਫ ਇੱਕ ਮਤ ਫੈਸਲਾ ਲਿਆ ਗਿਆ ਹੈ, ਰਾਏ ਲਈ ਗਈ, ਫੈਸਲਾ ਕੀਤਾ ਗਿਆ, ਇਕੱਠ ਕਰਕੇ ਇਹ ਫੈਸਲਾ ਕੀਤਾ ਗਿਆ ਕਿ ਵੋਟ ਸਿਰਫ ਅਕਾਲੀ ਦਲ ਨੂੰ ਪਾਈ ਜਾਊਗੀ। ਸਤਿ ਸ਼੍ਰੀ ਅਕਾਲ ਜੀ। ਇੱਕੋ ਇੱਕ ਪਿੰਡ ਹੈ ਪੂਰੇ ਹਲਕੇ ਦੇ ਵਿੱਚ ਜਿੱਥੇ ਸਿਰਫ ਤੇ ਸਿਰਫ ਅਕਾਲੀ ਦਲ ਦੇ ਝੰਡੇ ਲੱਗੇ ਹੈ, ਅਕਾਲੀ ਦਲ ਦਾ ਬੂਥ ਲੱਗਿਆ ਹੈ।
ਹਾਂਜੀ, ਸਾਡਾ ਪਿੰਡ ਸਾਡੇ ਨਾਲ ਬਹੁਤ ਸਾਥ ਦਿੰਦਾ, ਸ਼ੁਰੂ ਤੋਂ ਹੀ ਦਿੰਦਾ ਆ, ਅੱਜ ਨਹੀਂ ਗਾ। ਜੇ ਅਸੀਂ ਸਰਪੰਚ ਬਣੇ ਹਾਂ, ਜਦੋਂ ਹਰਮੀਤ ਸਿੰਘ ਸੰਧੂ ਨੂੰ ਅਸੀਂ ਲੀਡ ਕੱਢ ਕੇ ਦਿੱਤੀ ਸੀ ਉਦੋਂ ਵੀ, ਜਦੋਂ ਅੰਮ੍ਰਿਤਪਾਲ ਨੂੰ ਅਸੀਂ ਇੱਥੋਂ ਲੀਡ ਕੱਢ ਕੇ ਦਿੱਤੀ ਸੀ ਉਦੋਂ ਵੀ, ਸਾਡਾ ਪਿੰਡ ਬਹੁਤ ਸਾਡੇ ਨਾਲ ਸਾਥ ਪੂਰਾ ਦਿੰਦਾ ਤੇ ਅਸੀਂ ਵੀ ਪਿੰਡ ਦੇ ਨਾਲ ਦਿੰਦੇ ਹਾਂ। ਅਸੀਂ ਵੀ ਗਰੀਬਾਂ ਦੀ ਬਹੁਤ ਸੇਵਾ ਕਰਦੇ ਹਾਂ, ਦੁੱਖ ਸੁੱਖ ਤੇ ਅਸੀਂ ਬਰੀ- ਗਰੀਬਾਂ ਕੋਲ ਪਹੁੰਚਦੇ ਹਾਂ।
ਇਸ ਵਾਰੀ ਸੇਵਾ ਕੀਤਾ ਕਿ ਸਿਰਫ ਅਕਾਲੀ ਦਲ ਦੀ ਮਦਦ ਕੀਤੀ ਜਾਊ?
ਹਾਂਜੀ, ਅਕਾਲੀ ਦਲ ਨਾਲ ਸ਼ੁਰੂ ਤੋਂ ਰਹੇ ਤੇ ਅਕਾਲੀ ਦਲ ਨਾਲ ਹੀ ਰਹਿਣਾ।
ਮਾਤਾ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ, ਅਸੀਂ ਪਿੰਡ ਸਾਰਾ ਦੇਖ ਰਹੇ ਸੀਗੇ, ਸਾਰਾ ਤੁਹਾਡੇ ਨਾਲ ਹੈ, ਕੱਲੇ ਕੱਲੇ ਘਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਝੰਡੀ ਲੱਗੀ ਹੈ ਜੀ।
ਸਾਡੇ ਸਾਡੇ ਕੰਮਾਂ ਤੋਂ, ਸਾਡੇ ਕੰਮਾਂ ਤੋਂ ਅਸੀਂ ਗਰੀਬਾਂ ਨੂੰ ਪਿੱਠ ਨਹੀਂ ਦਿੰਦੇ।
ਇਹ ਤੁਸੀਂ ਸੇਵਾ ਕੀਤੀ ਹੈ ਜੀ ਲੋਕਾਂ ਦੀ ਤਾਂ ਕਰਕੇ? ਜੀ ਜੀ। ਹੂੰ
ਅਸੀਂ ਗਰੀਬਾਂ ਦੇ ਕੋਈ ਮਰਗੋ ਜੇ ਅਸੀਂ ਹਾਂ ਦੁੱਖ ਸੁੱਖ ਦੇ ਨਾਲ ਅਸੀਂ ਖੜੇ ਰਹਿੰਦੇ ਆ
ਸੁੱਖ ਦੁੱਖ ਨਾਲ ਖੜਦੇ।
ਹੂੰ
ਤੇ ਅਸੀਂ ਤਾਂ ਪਿੰਡ ਸਾਡੇ ਨਾਲ ਖੜਾ ਆ।
ਮਾਤਾ ਜੀ, ਕਦੀ ਅ, ਦਿਲ 'ਚ ਮਲਾਲ ਆਉਂਦਾ ਹੈ ਵੀ ਜਾਣਬੁੱਝ ਕੇ ਬੇਟੇ ਦੇ ਨਾਂ ਬੇਟੇ ਦਾ ਨਾਮ ਜਿਹੜਾ ਹੈ ਕਿਸ ਚੀਜ਼ ਦੇ ਨਾਲ ਜੋੜਿਆ ਜਾਂਦਾ ਜੀ?
ਇਹ ਤੇ ਬੇਟਾ ਜਾਂ ਮੈਨੂੰ ਪਤਾ ਤੇ ਜਾਂ ਸਤਿਗੁਰ ਨੂੰ ਪਤਾ, ਮਹਾਰਾਜ ਨੂੰ।
ਕਾਫੀ ਮੁਸ਼ਕਲ ਹਾਲਾਤ ਚੱਲੇ ਤੁਸੀਂ ਬੜੀ ਹੈ।
ਬਹੁਤ ਮੁਸ਼ਕਲ ਨਾਲ ਇਹ ਬੇਟਾ ਮੈਂ ਆਪਦਾ ਲਿਆ ਸੀ ਤੇ ਪਾਲਿਆ ਸੀ।
ਠੀਕ ਹੈ।
ਜਿਹੜੀਆਂ ਇਹਨਾਂ ਗੰਦੀਆਂ ਸਰਕਾਰਾਂ ਨੇ ਮੇਰੇ ਪੁੱਤ ਨੂੰ ਵਰਤ ਕੇ ਤੇ ਮੇਰੇ ਪੁੱਤ ਨੂੰ ਫਿਰ ਪ੍ਰਦੇਸਾਂ ਦੇ ਵਿੱਚ ਜਾਣਾ ਪਿਆ।
ਹੂੰ
ਉਹ ਮਾਂ ਪਿਓ ਤੋਂ ਬਗੈਰ ਆਂਦਾ ਹੁੰਦਾ ਸੀ ਮੈਂ ਪਾਸੇ ਨਹੀਂ ਜਾਣਾ, ਤੁਸਾਂ
ਇਹ ਜੱਦੀ ਪਿੰਡ
ਬਤੌਰ ਮਾਂ ਤੁਹਾਡੇ ਲਈ
ਮੈਨੂੰ ਮਰ
ਜੱਦ-
ਬੜਾ ਅ, ਔ- ਦੁਖਦਾਈ ਰਿਹਾ ਉਹ ਸਮਾਂ, ਛੇ ਭੈਣਾਂ ਦਾ ਭਰਾ।
ਬਹੁਤ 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 ਜ਼ਿਆਦਾ, ਬਹੁਤ ਕੋਈ ਪੁੱਛ ਨਹੀਂ ਸਕਦਾ। ਮੈਂ ਇਹ ਬੱਚੇ ਨੂੰ ਬੁਲਬੁਲ ਦੇ ਬੱਚੇ ਵਰਗੂ ਪਾਲਿਆ ਸੀ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅ, ਵਿਛੜਿਆਂ ਨੂੰ, ਮਤਲਬ ਪ- ਪੁੱਤ ਨੂੰ?
ਵਿਛੜਿਆਂ ਨੂੰ ਛੇ ਸੱਤ ਸਾਲ ਹੋ ਗਏ ਜੋ।
ਕਿੰਨਾ ਦੁੱਖ ਕਿੰਨਾ ਲੱਗਦਾ ਹੈ, ਕਿਉਂਕਿ ਲੋਕਾਂ ਤੋਂ ਅਸੀਂ ਦੇਖਦੇ ਹਾਂ।
ਦੁੱਖ ਦੁੱਖ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਥੋੜਾ ਵੀ ਨੀ ਗਾ ਪੁੱਤ, ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਇੰਨਾ ਪਰਿਵਾਰ ਸਾਰਾ ਇਕੱਠਾ ਹੁੰਦਾ।
ਹੂੰ ਹੂੰ ਪਰ ਇਹ ਵੀ ਤੁਹਾਡੇ ਬੱਚੇ ਨੇ ਤੁਹਾਡੇ ਨਾਲ ਸੇਵਾ ਕਰ ਰਹੇ ਨੇ ਜੀ,
ਪਰ ਮੇਰੇ ਸਾਥ ਬਹੁਤ ਦਿੰਦੇ ਵੀ ਮੇਰੇ ਮੇਰੇ ਬੱਚੇ ਹੀ ਆ।
ਬੱਚੇ ਤੁਹਾਡੇ।
ਜੇ ਮੇਰਾ ਸਾਥ ਦਿੰਦੇ ਤੇ ਮੇਰੀ ਵੀ ਜ਼ਿੰਦਗੀ ਇੱਥੋਂ ਤੱਕ ਮੈਂ ਆਪਦੀ ਵਰਤਣ ਡਈ ਆ, ਨਹੀਂ ਤੇ ਜੇ ਬੱਚੇ ਨਾ ਸਾਥ ਦਿੰਦੇ ਤੇ ਮੈਂ ਕੀ ਕਰਨਾ ਸੀ।
ਜੀ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਬਸ
ਕੀ ਲੱਗਦਾ ਕਿ ਚੋਣ ਨਤੀਜੇ ਅਸੀਂ ਦੇਖ ਰਹੇ ਹਾਂ ਕਿ ਕਾਫੀ ਰੁਝਾਨ ਨਤੀਜਿਆਂ ਦੀ?
ਕਿਹੋ ਜਿਹੇ ਨਤੀਜਿਆਂ ਦੀ ਆਸ ਹੈ ਜੀ?
ਆਸ ਹੁਣ ਇਹ ਪ੍ਰਮਾਤਮਾ ਦੇ ਹੱਥ 'ਚ, ਬਾਬਾ ਬੁੱਢਾ ਸਾਹਿਬ ਦੇ, ਬਾਬੇ ਨਾਨਕ ਦੇ, ਗੁਰੂ ਰਾਮਦਾਸ ਦੇ।
ਠੀਕ ਹੈ ਜੀ।
ਗੁਰੂਆਂ ਦੇ ਮੈਂ ਪਹਿਲਾਂ ਸ਼ੁਰੂ ਤੋਂ ਮੈਂ ਗੁਰੂਆਂ ਦੇ ਡੋਰੀ ਸੁੱਟੀ ਆ ਤੇ ਗੁਰੂਆਂ ਨੇ ਮੇਰਾ ਸਾਥ ਦੇਣਾ। ਹੋਰ ਜਾਂ ਮੇਰੇ ਬੱਚੇ ਪਿੰਡ ਦਿਆਂ ਨੇ, ਮੇਰੇ ਭੈਣ ਭਰਾਵਾਂ ਨੇ, ਇਲਾਕੇ ਨੇ, ਤਰਨ ਤਾਰਨ ਦੇ ਇਲਾਕੇ ਨੇ ਬੜਾ ਸਾਥ ਦਿੱਤਾ।
ਪੂਰਾ ਪਿੰਡ ਹੀ ਪਰਿਵਾਰ ਵਜੋਂ ਸਾਥ ਦੇ ਰਿਹਾ ਤੁਹਾਡਾ।
ਹਾਂ, ਸਾਥ ਸਾਰਾ ਦੇ ਰਿਹਾ ਪਿੰਡ, ਬਹੁਤ ਸਾਥ ਦੇ ਰਿਹਾ।
ਇਕੱਲੇ ਜਦੋਂ ਬੈਠਦੇ ਹੋ ਯਾਦ ਆਉਂਦੀ ਹੈ ਜੀ ਅੰਮ੍ਰਿਤਪਾਲ ਹੋਰਾਂ ਦੀ?
ਤੁਹਾਨੂੰ ਪਤਾ ਹੀ ਆ, ਬੇਟਾ ਮਰ ਕੇ ਲਿਆ ਹੋਵੇ ਇੰਨੀਆਂ ਬੇਟੀਆਂ ਤੋਂ ਤੇ ਜਾਤ ਰਾਤ ਦੇਣ ਹਿਰਦੇ ਤੁਹਾਨੂੰ ਲੁੰਦਰਿਆ ਜਾਂਦਾ ਹੈ।
ਹੂੰ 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 ਜੀ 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 ਮਾਂ ਬਿਲਕੁਲ।
ਤੁਹਾਨੂੰ ਪਤਾ ਮਾਵਾਂ ਦੇ ਭਾਅ ਦਾ ਕਿੱਡਾ
ਪਰ ਤੁਹਾਨੂੰ ਲੱਗਦਾ ਕਿ ਅੱਜ ਅੱਜ ਜਵਾਬ ਦੇਣ ਦਾ ਸਮਾਂ ਆਇਆ ਹੈ, ਵੋਟਾਂ ਦੇ ਰਾਹੀਂ ਹਲ- ਲੋਕ ਜਵਾਬ ਦੇਣਗੇ ਸਰਕਾਰ ਦੀ ਵਧੀਕੀਆਂ ਦਾ?
ਉਹ ਦੇਣਗੇ, ਲੋਕ ਦੇਣਗੇ।
ਕਿੰਨਾ ਕੁ ਪਿਆਰ ਮਿਲਿਆ ਜੀ ਤੁਹਾਨੂੰ ਹਲਕੇ ਚੋਂ, ਕਿੰਨਾ ਪਿਆਰ ਮਿਲਿਆ?
ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੋਂ ਜ਼ਿਆਦਾ, ਬਹੁਤ ਮਿਲੇ, ਬਹੁਤ ਪਿਆਰ ਦਿੰਦੇ ਜਿੱਥੇ ਜਾਓ।
ਲੋਕੀ ਆ ਕੇ ਮਿਲੇ ਜੀ?
ਹੁਣ ਮੈਂ ਵੀਹਾਂ ਪੰਜੀਆਂ ਤੀਹਾਂ ਪਿੰਡਾਂ 'ਚ ਫਿਰ ਕੇ ਆਈ, ਮੈਨੂੰ ਇੰਨਾ ਪਿਆਰ ਦਿੱਤਾ ਲੋਕਾਂ ਨੇ, ਇੰਨਾ ਪਿਆਰ ਦਿੱਤਾ ਮੈਂ ਤੁਹਾਨੂੰ ਕਹਿ ਨਹੀਂ ਸਕਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਬਹੁਤ ਪਿਆਰ ਦਿੱਤਾ।
ਲੱਗਦਾ ਕਿ ਫਤਿਹ ਹਾਸਲ ਹੋਊ?
ਉਹ ਪਰਮਾਤਮਾ ਦੇ ਹੱਥ 'ਚ, ਉਹ ਸਤਿਗੁਰ ਦੇ ਹੱਥ 'ਚ।
ਠੀਕ ਹੈ।
ਸਾਡੇ ਮਾਧਿਅਮ ਰਾਹੀਂ ਕੋਈ ਅਹ, ਲੋਕਾਂ
ਹਾਂਜੀ,
ਸੁਨੇਹਾ ਦੇਣਾ ਚਾਹੁੰਦੇ ਹੋ?
ਨੂੰ ਸੁਨੇਹਾ ਦੇਣਾ ਚਾਹੋਗੇ ਹਲਕੇ ਦੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਇਹੋ ਆਨੀ ਆ, ਧੰਨਵਾਦ ਲੋਕਾਂ ਦਾ, ਸਾਰੇ ਇਲਾਕੇ ਦਾ, ਜਿਨ੍ਹਾਂ ਨੇ ਇੱਥੋਂ ਤੱਕ ਮੇਰੇ ਨਾਲ ਸਾਥ ਦਿੱਤਾ। ਤਿੰਨ ਚਾਰ ਮਹੀਨੇ ਹੋ ਗਏ ਮੇਰੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ, ਮੇਰਾ ਬਹੁਤ ਸਾਥ ਦਿੱਤਾ। ਧੰਨਵਾਦ ਮੈਂ ਇਲਾਕੇ ਸਾਰੇ ਦਾ ਕਰਦੀ ਹਾਂ।
ਪਿਤਾ ਜੀ ਆਏ ਨੇ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਸੋ ਇਹ ਤਸਵੀਰ ਹੈ ਕ੍ਰਿਸ਼ਨ, ਅਸੀਂ ਦੇ ਇਹ ਮਾਤਾ ਜੀ ਨੇ ਅੰਮ੍ਰਿਤਪਾਲ ਸਿੰਘ ਬਾਠ ਜਿਹੜੇ ਨੇ
ਇੱਕ ਵਾਰ ਫਿਰ ਤੋਂ ਮੈਂ ਚਾਹੂੰਗਾ ਕਿ ਕੈਮਰਾ ਇੱਕ ਪਿੰਡ ਚ- ਦੇ ਵਿੱਚ ਚਾਰੇ ਪਾਸੇ ਘੁਮਾ ਕੇ ਦਿਖਾਇਆ ਜਾਵੇ ਤੇ ਇੱਕ ਵਾਰੀ ਫਿਰ ਅ, ਅਸੀਂ ਪਿੰਡ 'ਚ ਚਾਰੇ ਪਾਸੇ ਦੇਖੋ, ਜਿੱਥੇ ਤੱਕ ਵੀ ਜਿੱਥੇ ਵੀ ਕੋਈ ਝੰਡਾ ਨਜ਼ਰ ਆ ਰਿਹਾ ਹੈ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਨਜ਼ਰ ਆ ਰਿਹਾ ਹੈ। ਇਹ ਹੈ ਇਸ ਪਿੰਡ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਪਿਆਰ, ਔਰ ਖਾਸ ਕਰਕੇ ਜੋ ਇਸ ਪਿੰਡ ਦਾ ਨੌਜਵਾਨ ਜਿੰਦੇ ਤੇ ਦੋਸ਼ ਹੈ ਪਰਿਵਾਰ ਦਾ ਕਿ ਝੂਠੇ ਪਰਚੇ ਦਰਜ ਕੀਤੇ ਗਏ, ਉਸ ਨੂੰ ਦੇਸ਼ ਛੱਡਣ ਦੇ ਲਈ ਮਜਬੂਰ ਹੋਣਾ ਪਿਆ। ਇੱਕ ਇਹ ਵੀ ਕਾਰਨ ਹੈ ਕਿ ਪਿੰਡ ਜਜ਼ਬਾਤੀ ਤੌਰ ਤੇ ਇਸ ਪਰਿਵਾਰ ਦਾ ਸਾਥ ਦੇ ਰਿਹਾ ਹੈ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਬੇਹੱਦ ਕਰੀਬੀ ਰਿਸ਼ਤੇਦਾਰ ਨੇ, ਤੇ ਜਿਸ ਦੇ ਚੱਲਦਿਆਂ ਪੂਰੇ ਪਿੰਡ ਵੱਲੋਂ ਇੱਕ ਮਤ ਹੋ ਕੇ ਸਰਬਸੰਮਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫੈਸਲਾ ਲਿਆ ਗਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਮੀਆਂਪੁਰ।